ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਇਹ ਤਾਂ ਲੱਗਿਆ ਹੋਣਾ ਹੈ ਕਿ ਇੱਥੇ ਮੋਬਾਈਲ ਫੋਨ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਕਿਉਂ ਦਿੱਤੇ ਜਾ ਰਹੇ ਹੈ ਜੇਕਰ ਹਾਲੇ ਵੀ ਤੁਹਾਨੂੰ ਇਹ ਪੂਰੀ ਖਬਰ ਨਹੀਂ ਸਮਝਾਈ ਤਾਂ ਇੱਕ ਵਾਰ ਤੁਸੀਂ ਇਹਨਾਂ ਵੱਡੇ ਵੱਡੇ ਮੋਬਾਈਲ ਫੋਨਾਂ ਤੇ ਨਜ਼ਰ ਮਾਰ ਲਵੋ ਜੇਕਰ ਤੁਸੀਂ ਵੀ ਕਈ ਵਾਰ ਆਪਣਾ ਫੋਨ ਕੋਈ ਚੋਰੀ-ਚਿਕਾਰੀ ਕਰਕੇ ਜਾਂ ਫੋਨ ਗਵਾ ਬੈਠੇ ਹੋ ਤਾਂ ਇਹ ਖਬਰ ਤੁਹਾਡੇ ਲਈ ਸੁਣਨੀ ਜਾਂ ਉਹਨਾਂ ਲੋਕਾਂ ਤੱਕ ਜ਼ਰੂਰ ਇਹ ਖਬਰ ਪਹੁੰਚਾ ਦੇਣਾ ਜਿਨ੍ਹਾਂ ਦੇ ਫੋਨ ਚੋਰੀ ਜਾਂ ਫਿਰ ਗਾਇਬ ਹੋ ਗਏ ਹੈ ਕਿਉਂਕਿ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਕਿਵੇਂ ਮੋੜਿਆ ਜਾਂਦਾ ਹੈ ਕਿਵੇਂ ਇਹ ਪੂਰੀ ਤਫ਼ਤੀਸ਼ ਕੀਤੀ ਜਾਂਦੀ ਹੈ ਖਬਰ ਤੁਹਾਡੇ ਲਈ ਤੁਹਾਡੇ ਨਜ਼ਦੀਕੀਆਂ ਲਈ ਜਾਣਣੀ ਬੇहद ਲਾਜ਼ਮੀ ਹੈ ਜ਼ਿਕਰ ਖਾਸ ਕਿ ਜ਼ਿਲ੍ਹਾ ਪੁਲਿਸ ਵੱਲੋਂ ਗੁੰਮ ਹੋਏ 38 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਤੱਕ ਸੰਪਰਕ ਕਰਕੇ ਉਹਨਾਂ ਦੇ ਹਵਾਲੇ ਕੀਤੇ ਗਏ। ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਗੌਰਵ ਤੁਰਾਨੇ ਦੱਸਿਆ ਕਿ ਉਹਨਾਂ ਦੇ ਵੱਲੋਂ 26 ਮੋਬਾਈਲ ਮਾਲਕਾਂ ਵਿੱਚੋਂ ਇੱਕ ਨੌਜਵਾਨ ਰਾਜਸਥਾਨ, ਦੂਸਰੀ ਮਹਿਲਾ ਮੋਬਾਈਲ ਮਾਲਕ ਉੜੀਸਾ ਦੀ ਰਹਿਣ ਵਾਲੀ ਹੈ। ਪੁਲਿਸ ਉਹਨਾਂ ਵੱਲੋਂ ਇੱਥੇ ਪੁਲਿਸ ਵੱਲੋਂ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਅਤੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਗਏ ਉਹਨਾਂ ਦੱਸਿਆ ਹੈ ਕਿ ਪੁਲਿਸ ਨੂੰ ਕੁੱਲ 38 ਸ਼ਿਕਾਇਤਾਂ ਮੋਬਾਈਲ ਗਮ ਹੋਣ ਦੀਆਂ ਪ੍ਰਾਪਤ ਹੋਈਆਂ ਜਿਨ੍ਹਾਂ ਚੋਂ ਕੁਝ ਤਾਂ ਮੋਬਾਈਲ ਵਾਪਸ ਮਿਲ ਗਏ ਅਤੇ ਕੁਝ ਲੋਕਾਂ ਦੀ ਖੁਸ਼ੀ ਦਾ ਠਿਕਾਣਾ ਉਦੋਂ ਨਹੀਂ ਰਿਹਾ ਜਦੋਂ ਪੁਲਿਸ ਨੇ ਇਕੱਲੇ-ਇਕੱਲੇ ਸ਼ਿਕਾਇਤਕਰਤਾ ਨੂੰ ਬੁਲਾ ਕੇ ਉਹਨਾਂ ਦੇ ਮੋਬਾਈਲ ਵਾਪਸ ਕੀਤੇ ਇਸ ਮੌਕੇ ਪੀੜਤਾ ਨੇ ਵੀ ਦੱਸਿਆ ਕਿ ਉਹਨਾਂ ਤੋਂ ਕਿਹੜੀ-ਕਿਹੜੀ ਗਲਤੀ ਹੋ ਗਈ ਸੀ ਨਮਸਕਾਰ ਸਰ ਮੇਰਾ ਨਾਮ ਸੁਰੇਂਦਰ ਹੈ ਔਰ ਮੈਂ ਬਾਰੂਖ ਡਿਸਟ੍ਰਿਕਟ ਰਾਜਸਥਾਨ ਸੇ ਹੂੰ तो मैं यहाँ ना पिछले साल सर्वे का काम करते थे अपन यहाँ नेशनल फैमिली हेल्थ सर्वे तो अक्टूबर में ही मेरा मोबाइल यहाँ पर मिसिंग हुआ था तो मैं पंजाब पुलिस के बारे में कुछ कहना चाहूँगा मैं चाहता हूँ कि पंजाब पुलिस ने ना बहुत अच्छा काम किया है कि तो मुझे इसका होप नहीं था कि मेरा मोबाइल वापस मिल जाएगा लेकिन फिर भी इन्होंने बहुत मशक्कत के साथ काम करते हुए हमारा मोबाइल वापस दिया और एक साल बाद यानी कि नेट एक साल हो गए एक साल के बाद मेरा मोबाइल कहाँ कहाँ से आये हो मोबाइल ले मैं भरतपुर डिस्ट्रिक्ट से आया हूँ सर यहाँ से समथिंग साढ़े चार सौ किलोमीटर दूर की दूरी तय करके कौन सी कंपनी का था कितनी कितनी कीमत थी वीवो का था सर टी वन एक्स था बाईस हजार रुपये का था मैंने छः महीने चलाया था तो छः महीने अब एक साल बाद मिलाया यानी कि साढ़े छः डेढ़ साल का मिसिंग मिसिंग पर हुआ था पर हुआ था कपूरथला यही कहना चाहूंगा सर की इन्होंने बहुत अच्छा काम किया है कि इस चीज़ की मुझे होप नहीं थी कि मेरा मोबाइल मिलेगा लेकिन फिर भी इन्होंने बहुत अच्छा काम किया कि एक साल के बाद हमें हमारा मोबाइल मिला और उसके बाद हमें इन्फॉर्म भी किया कि आप अपना मोबाइल ले जाइए इसके लिए मैं यही कहना चाहूँगा कि पंजाब पुलिस बहुत अच्छी है अच्छे से अपना काम करती है धन्यवाद मेरा नाम है सुबस्मिता साहू मैं से हूँ मेरा फगवाड़ा में स्नैच हुआ था तो मोबाइल उसके बाद पंजाब पुलिस ने मुझे छः महीने बाद ये फोन मुझे मिला है बहुत खुशी हो रही है मुझे और आ, ये कि मैं चाहती हूँ कि सबको ऐसा पुलिस सेवा दे, दे और आगे उनको सारी सेवा प्रोवाइड करे जैसे कि हमारा जितना भी मोबाइल स्नेचिस हुआ है वो मिल जाए जल्दी जल्दी इस इस काम को क्या कैसे देखते हो आप राहुल जी इस काम बहुत अच्छा काम किया है उन्होंने बहुत मतलब इतना सबको एक खुशी हो रही है कि हमारा मोबाइल तो सारा मिल गया बहुत अच्छा काम क्या आपको उम्मीद थी कि मोबाइल आपका जो मिलेगा या नहीं मिलेगा भी नहीं थी छः महीने हो गए थे ये मेरे मतलब खुद के पैसों से खरीदे हुए मोबाइल थी। कितनी थी। तो, इसकी आ, तो कंप्लेंट के बाद कभी आपने पुलिस से पूछा कि

ਦੇ ਸ਼ਰਨੂ ਇਹ ਆ ਕਿ ਮੇਰੇ ਲੋ ਬਸੇ ਗਏ ਸੀ ਕਿ ਉੱਥੇ ਪਤਾ ਨਹੀਂ ਕੱਢ ਲਿਆ ਕਿ ਜਾਂ ਮੇਰੇ ਟਿਕਿਆ ਕਰਨੇ ਚੱਕ ਲਿਆ ਗਿਆ ਸਰ ਕਿੰਨੇ ਮਹੀਨੇ ਬਾਅਦ ਮਿਲਿਆ ਤਾਂ ਮੈਂ ਕਿੰਨੇ ਦਿਨ ਬਾਅਦ ਮੇਰਾ ਤਨ ਉਹ 6 ਮਹੀਨੇ ਬਾਅਦ ਹਾਂ ਕਪੂਰਥਲਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਕੰਮ ਕੀਤਾ ਗਿਆ ਜਿਹਦੇ ਵਿੱਚ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਜਿਹੜੇ ਗਵਾ ਚੁ ਗਏ ਸੀਗੇ ਉਹਨਾਂ ਦੀ ਜਿਹੜੀ ਰਿਕਵਰੀ ਕਰਕੇ ਉਹਨਾਂ ਦੇ ਜਿਹੜੇ ਲੀਗਲ ਓਨਰਸ ਹੈਗੇ ਆ ਉਹਨਾਂ ਨੂੰ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ ਅੈਂ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਮੋਬਾਈਲ ਫੋਨ ਗਵਾਚਦਾ ਹੈਗਾ ਉਹਦੀ ਇਨਫੋਰਮੇਸ਼ਨ ਇਹੀ ਲੋਕਾਂ ਨੇ ਸਾਹ ਆਪਣੇ ਥਾਣੇ ਜਾ ਕੇ ਜਿਹੜੇ ਸਾਂਝ ਕੇਂਦਰ ਹੈਗੇ ਆ ਉਹਦੇ ਵਿੱਚ ਲੌਸਟ ਰਿਪੋਰਟ ਹੁੰਦੀ ਹੈ ਉਹ ਸਾਂਝ ਕੇਂਦਰਾ ਦੇ ਵਿੱਚ ਦਰਜ ਕਰਾਈ ਸਿੱਕੀ ਉਹ ਜਿਹੜਾ ਰਿਕਾਰਡ ਸਾਡੇ ਪੁਲਿਸ ਰਿਕਾਰਡ ਦੇ ਵਿੱਚ ਆ ਜਾਂਦਾ ਹੈਗਾ ਕਪੂਰਥਲਾ ਪੁਲਿਸ ਵੱਲੋਂ ਬੜੀ ਮੁਸ਼ਤਦੀ ਨਾਲ ਕੰਮ ਕਰਦੇ ਹੋਏ ਇਹ ਫੋਨਾਂ ਨੂੰ ਜਿਹੜਾ ਟ੍ਰੇਸ ਕੀਤਾ ਗਿਆ ਹੈਗਾ ਤੇ ਜਿਹੜੇ ਟ੍ਰੇਸ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਲਾਫਲ ਓਨਰਸ ਹੈ ਉਹਨਾਂ ਨਾਲ ਤਾਲਮਿਲ ਕਰਕੇ ਵਾਪਸ ਕੀਤਾ ਗਿਆ ਹੈ। ਕਪੂਰਥਲਾ ਪੁਲਿਸ ਨੇ ਹੁਣ ਤੱਕ ਤਕਰੀਬਨ 38 ਮੋਬਾਈਲ ਫੋਨ ਜਿਹੜੇ ਕੀ ਗਵਾਚ ਗਏ ਸੀਗੇ ਉਹਨਾਂ ਨੂੰ ਰਿਕਵਰ ਕਰ ਲਿਆ ਗਿਆ ਹੈ। ਇਹਨਾਂ ਦੇ ਲੀਗਲ ਓਨਰਸ ਨਾਲ ਤਾਲਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਅੱਜ ਦੇ ਸਮਾਗਮ ਦੇ ਵਿੱਚ 26 ਓਨਰਸ ਜਿਹੜੇ ਸ਼ਾਮਿਲ ਹੋਏ ਹਨ ਤੇ ਉਹਨਾਂ ਨੂੰ ਮੌਕੇ ਤੇ ਹੀ ਉਹਨਾਂ ਦਾ ਗਵਾਚਿਆ ਹੋਇਆ ਫੋਨ ਵਾਪਸ ਕੀਤਾ ਗਿਆ ਹੈਗਾ। ਆ ਇਹ ਲੜੀ ਨੂੰ ਅਸੀਂ ਲਗਾਤਾਰ ਕੰਟੀਨਿਊ ਕਰਦੇ ਰਵਾਂਗੇ ਜਿਹੜਾ CEIR ਪੋਰਟਲ ਵੀ ਹੈਗਾ ਭਾਰਤ ਸਰਕਾਰ ਦਾ। ਉਦੇ ਥਰੂ ਵੀ ਅਸੀਂ ਜਿਹੜੇ ਮੋਬਾਈਲ ਫੋਨ ਜਿਹੜੇ ਗਵਾਚੇ ਹੋਏ ਆ ਉਹਨੂੰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਅਸੀਂ ਪੂਰੀ ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਆ ਕਿ ਜੇ ਉਹਨਾਂ ਦਾ ਕਦੇ ਮੋਬਾਈਲ ਫੋਨ ਗਵਾਚ ਜਾਂਦਾ ਹੈਗਾ ਤੇ ਆਪਣੇ ਨੀਅਰੈਸਟ ਜਿਹੇ ਸਬੰਧਿਤ ਪੁਲਿਸ ਥਾਣੇ ਦੇ ਵਿੱਚ ਆ ਕੇ ਉਹਦੀ ਰਿਪੋਰਟ ਜ਼ਰੂਰ ਕਰਨ ਆ ਸਾਂਝ ਕੇਂਦਰ ਵਿੱਚ ਜਾ ਕੇ ਲਾਸਟ ਰਿਪੋਰਟ ਦੀ ਉਹ ਕਾਪੀ ਵੀ ਲੈ ਸਕਦੇ ਹੈ ਤੇ ਸਾਨੂੰ ਉਹਦੀ ਬੜੀ ਹੈਲਪ ਮਿਲਦੀ ਹੈ ਕਿ ਅਸੀਂ ਉਹ ਕੇਸ ਜਿਹੜਾ ਟਰੇਸ ਕਰਨ ਦੇ ਵਿੱਚ ਸਾਨੂੰ ਪ੍ਰੋਪਰ ਜਿਹੜੀ ਹੈਲਪ ਮਿਲਦੀ ਹੈਗੀ ਹੈ ਤੇ ਅਸੀਂ ਪੂਰੀ ਉਹਦੀ ਜ਼ੋਰ ਲਾ ਕੇ ਤੁਹਾਡਾ ਫੋਨ ਜਿਹੜਾ ਟ੍ਰੇਸ ਕਰਕੇ ਤੁਹਾਨੂੰ ਵੀ ਵਾਪਸ ਕਰਾਂਗੇ ਸਰ ਇਹ ਮਿਸਿੰਗ ਵਾਲੇ ਫੋਨ ਨੇ ਕਿ ਸਨੈਚ ਹੋਏ ਉਹ ਬਲੇ ਫੋਨ ਵੀ ਨੇ ਇਹ سارے ਫੋਨ ਮਿਸਿੰਗ ਵਾਲੇ ਸੀਗੇ ਸਨੈਚ ਫੋਨਸ ਹੈਗੀ ਹੈ ਉਹਨਾਂ ਦੀ ਜਿਹੜੀ ਵੱਖਰੀ ਕਾਰਵਾਈ ਚੱਲ ਰਹੀ ਹੈਗੀ ਹੈ ਤੇ ਉਹਦੇ ਉੱਤੇ ਵੀ ਅਸੀਂ ਬੜੀ ਜਿਹੜਾ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ ਸਾਡੇ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਮੋਬਾਈਲ ਵੰਡਾ ਥਾਣੇ ਜਿਹੜੇ ਹੈ ਉਹਦੇ ਵਿੱਚ ਜਿਹੜੀ ਮੁਸਤੈਦੀ ਨਾਲ ਕੰਮ ਹੋ ਰਿਹਾ ਹੈਗਾ ਉਹਦੀ ਜਿਹੜੀ ਆਪਣਾ ਦੇ ਲੀਗਲ ਓਨਰ ਨੂੰ ਜਿਹੜੀ ਵਾਪਸੀ ਹੈਗੀ ਆ ਉਸ ਪੂਰਨਤਾ ਲਈ ਅਸੀਂ ਕਰਾਉਣੀ ਹੈ ਸਰ ਇਹ ਫੋਨ ਕਹਿੰਦੇ ਕਿ ਤੁਸੀਂ ਰਾਜਸਥਾਨ ਬਹੁਤ ਦੂਰੋਂ ਰਿਕਵਰ ਕਰਕੇ ਲੈ ਕੇ ਆਏ ਹੋ ਉਹ ਕੀ ਇਨਸੀਡੈਂਟ ਹੈ ਕਿਸ ਤਰ੍ਹਾਂ ਜਨਕੀ ਇਹ ਬਿਲਕੁਲ ਜਿਹੜਾ ਫੋਨ ਗਵਾਚ ਗਿਆ ਸੀਗਾ ਤੇ ਇਨ ਆਲ ਪ੍ਰੋਬੈਬਿਲਟੀ ਜਿਹੜਾ ਕਿਸੇ ਮਿਸਪਲੇਸ ਹੋ ਕੇ ਜਿਹੜਾ ਬੇਸਿਕਲੀ ਉਹ ਫੋਨ ਰਾਜਸਥਾਨ ਪਹੁੰਚ ਗਿਆ ਸੀਗਾ ਤੇ ਜਦੋਂ ਟੈਕਨੀਕਲ ਅਸੀਂ ਸਟੱਡੀ ਕੀਤਾ ਇਨਵੈਸਟੀਗੇਸ਼ਨ ਦੌਰਾਨ ਤੇ ਉਹਦੀ ਲੋਕੇਸ਼ਨ ਜਿਹੜੀ ਸਾਨੂੰ ਰਾਜਸਥਾਨ ਚ ਮਿਲੀ ਤੇ ਸਾਡੀ ਟੀਮਾਂ ਰਾਜਸਥਾਨ ਜਾ ਕੇ ਉਹਨੂੰ ਰਿਕਵਰ ਕਰਕੇ ਲੈ ਕੇ ਆਏ ਇੱਕ ਆਰਮੀ ਪਰਸਨ ਦਾ ਵੀ ਫੋਨ ਇਸ ਵਾਰ